ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਨਾ ਮੇਰੇ ਕੋਲ ਦੁਕਾਨ ਤੇ ਆ ਗਏ ਭੇਡਾਂ ਲਾ ਲਓ, ਕੀੜੇ ਲਾ ਲਓ, ਭਮੱਕੜ ਲਾ ਲਓ, ਜੋ ਵੀ ਲਾ ਲਓ, ਹਨਾ, ਜਿਹੜੀ ਮੌਜੂਦਾ ਸਰਕਾਰ ਆ ਉਹਨਾਂ ਦੇ, ਉਹ ਮੇਰੇ ਨਾਲ ਬਹਿਸ ਲੱਗ ਗਏ ਕਰਨ। ਲੈਂਡ ਪਾਲਿਸੀ, ਜਿਹੜੀਆਂ ਆਪਣੀਆਂ ਜ਼ਮੀਨਾਂ ਦੇ ਅਕਵਾਇਰ ਹੋ ਰਹੀਆਂ ਨੇ ਨਾ, ਇਹਨਾਂ ਤੇ ਮੇਰੇ ਨਾਲ ਬਹਿਸ ਲੱਗ ਗਏ ਕਰਨ। ਮੈਂ ਕਿਹਾ ਯਾਰ, ਕਹਿੰਦੇ ਲੈਂਡ ਪਾਲਿਸੀ ਦਾ ਪਤਾ ਨਹੀਂ ਜੀ, ਅੱਧੇ ਲੋਕ ਊਈਂ ਕਿਸਾਨਾਂ ਦੇ ਗੈਲ ਲੱਗ ਕੇ ਕਹਿੰਦੇ ਫਲਾਣੀ ਥਾਵੇਂ ਵਗ ਗਏ ਲੁਧਿਆਣੇ। ਮੈਂ ਕਿਹਾ ਯਾਰ ਚੱਲ ਤੁਸੀਂ ਦੱਸ ਦਿਓ। ਕਹਿੰਦੇ ਜੀ, 2-2 ਕਰੋੜ ਰੁਪਈਆ ਤਾਂ ਜ਼ਮੀਨ ਦਾ, ਕਿੱਲੇ ਦਾ ਹੀ ਜ਼ਮੀਨ ਦਾ ਦੇ ਰਹੀ ਆ ਗੌਰਮੈਂਟ। ਜਦੋਂ ਤੱਕ ਕਹਿੰਦੇ ਪਹਿਲਾਂ ਤਾਂ ਬਿਆਨਾ ਹੋਊ, ਜਦੋਂ ਤੱਕ ਕਹਿੰਦੇ ਕਬਜ਼ਾ ਨਹੀਂ ਹੁੰਦਾ ਉਦੋਂ ਤੱਕ ਲੱਖ ਰੁਪਈਆ ਠੇਕੇ ਦਾ ਦੇਵਾਂਗੇ। ਮੈਂ ਕਿਹਾ ਠੀਕ ਆ। ਤੇ ਜਦੋਂ ਕਹਿੰਦੇ ਕਬਜ਼ਾ ਹੋ ਗਿਆ, ਉਸ ਤੋਂ ਬਾਅਦ 2 ਕਰੋੜ ਰੁਪਈਆ ਜਿਹੜਾ ਠੇਕਾ ਦੇਤਾ ਉਹ ਅੱਡ ਆ। ਤੇ ਉਸ ਤੋਂ ਬਾਅਦ ਰੱਬ ਤੁਹਾਡਾ ਭਲਾ ਕਰੇ, 1000 ਗਜ਼ ਦਾ ਪਲਾਟ ਉਹ ਅੱਡ ਆ। ਮੈਨੂੰ ਕਹਿੰਦੇ ਉਹ, ਮੈਂ ਕਿਹਾ ਅੱਛਾ। ਕਹਿੰਦੇ ਤੁਸੀਂ ਦੱਸੋ ਵੀ ਕਿੰਨੇ ਬਣ ਗਏ ਪੈਸੇ? ਮੈਂ ਕਿਹਾ ਪੈਸਾ ਤਾਂ ਬਹੁਤ ਬਣ ਗਿਆ। ਚੱਲ ਫਿਰ ਮੈਂ ਕਿਹਾ ਅੱਛਾ, ਇਹ ਹੈਗੀ ਸਕੀਮ? ਕਹਿੰਦੇ ਹਾਂ। ਮੈਂ ਤੁਹਾਨੂੰ ਕਿਹਨੇ ਦੱਸਿਆ? ਕਹਿੰਦੇ ਸਾਨੂੰ ਪਤਾ ਸੀ, ਆਏਂ ਆ ਜੇ ਆ ਵੋ ਆ। ਫਿਰ ਮੈਂ ਹੋ ਗਿਆ ਸਿੱਧਾ, ਮੈਂ ਤੁਹਾਡੀ ਭੈਣ ਦਾ ਬੈਂਗਣ ਪਤਾ ਤੁਹਾਨੂੰ, ਮੈਂ ਸਿੱਧੀ ਐਂ ਬੋਲਿਆ ਜਿਵੇਂ ਹੁਣ ਬੋਲਿਆ ਮੈਂ, ਹੈਂ। ਮੈਂ ਭੈਣ ਦੇ ਯਾਰੋ, ਮੈਂ ਲੱਗ ਜਾਂਦੇ ਹੋ, ਜਿਹਨੇ ਨਗੋਜਾ ਵਜਾਤਾ ਉਹਦੀ ਬੋਲੀ ਬੋਲਣ ਲੱਗ ਜਾਂਦੇ ਹੋਗੇ, ਠੀਕ ਆ। ਜੇ ਕਿਸੇ ਨੇ ਕਿਸੇ ਟੀਚਰ ਦੀ ਬਦਲੀ ਕਰਾਤੀ ਕਹਿ ਕੇ ਕਿਸੇ ਐਮਐਲਏ ਨੇ ਜਾਂ ਮਾੜਾ ਮੋਟਾ ਕਿਸੇ ਨੇ ਕਹਿ ਤਾ, ਤਾਂ ਉਹਦੀ ਗੁਣ ਗਾਉਣ ਲੱਗ ਜਾਂਦੇ ਨੇ ਵੀ ਹਾਂ ਅਸੀਂ ਐਮਐਲਏ, ਅਸੀਂ ਐਮਪੀ ਆਂਗੇ। ਬਾਈ ਜੀ, ਲੈਂਡ ਪਾਲਿਸੀ ਸਕੀਮ ਕੀ ਤੀ? ਮੈਂ ਕਿਹਾ ਮੈਂ ਜਿੱਥੇ ਤੱਕ ਮੈਂ ਜਾਣਦਾ, ਉਹ ਸਕੀਮ ਇਹ ਆ ਵੀਰੇ, ਮੰਨ ਲਓ ਜਿਵੇਂ ਮੇਰੇ ਕੋਲ ਆ, ਮੇਰੇ ਕੋਲ 2 ਕਿੱਲੇ ਬਣਦੇ ਨੇ ਮੇਰੇ ਕੋਲ, ਮੇਰੇ 2 ਹੀ ਕਿੱਲੇ ਉਹ 'ਚ ਆ ਗਏ। 2 ਕਿੱਲਿਆਂ ਦਾ ਬਾਈ ਜੀ ਮੈਨੂੰ ਬੈਂਗਣ ਨਹੀਂ ਦੇਣਾ ਸਰਕਾਰ ਨੇ। ਜੇ ਸਰਕਾਰ 2 ਕਰੋੜ ਕਹਿੰਦੀ ਹੈ ਨਾ, ਕੁਛ ਨਹੀਂ ਦਿੰਦੀ ਸਰਕਾਰ 2 ਕਰੋੜ। ਸਰਕਾਰ 2 ਕਿੱਲੇ ਮੇਰੇ ਐਕਵਾਇਰ ਕਰੂ, ਜਦੋਂ ਤੱਕ ਉੱਥੇ ਬਿਲਡਿੰਗ ਨਹੀਂ ਬਣਨ ਦਿੰਦੇ, ਉਦੋਂ ਤੱਕ ਇਹ ਕਹਿੰਦੇ ਨੇ ਵੀ ਤੁਹਾਨੂੰ ਲੱਖ ਰੁਪਈਆ ਠੇਕਾ ਦੇਵਾਂਗੇ, ਨਹੀਂ ਦਿੰਦੇ ਠੇਕਾ। ਪਹਿਲਾਂ 30,000 ਤੀ, ਫਿਰ 70, ਹੁਣ ਲੱਖ ਕਹਿੰਦੇ ਨੇ, ਠੀਕ ਆ। ਉਸ ਤੋਂ ਬਾਅਦ ਜਦੋਂ ਮੰਨ ਲਓ ਵੀ ਉੱਥੇ ਕੋਈ ਆ ਗਈ, ਬਿਲਡਿੰਗ ਬਣਨ ਲੱਗ ਗਈ, ਮੰਨ ਲਓ ਪਹਿਲੀ ਗੱਲ, ਉੱਥੇ 1000 ਗਜ਼ ਦਾ ਇਕੱਲਾ ਆਪਾਂ ਨੂੰ ਪਲਾਟ ਦਿੱਤਾ ਜਾਊਗਾ। ਪਲਾਟ ਦਾ ਰੇਟ 10,000 ਰੁਪਏ ਗਜ਼ ਵੀ ਹੋ ਸਕਦਾ, 20,000 ਗਜ਼ ਵੀ ਹੋ ਸਕਦਾ, 40,000। ਇਕੱਲਾ ਉਹ ਪਲਾਟ ਦਾ ਰੇਟ ਜਿਹੜਾ ਆਪਾਂ ਨੂੰ 1000 ਗਜ਼ ਦਾ ਪਲਾਟ ਆ ਇਕੱਲਾ ਬਸ। 2 ਕਿੱਲਿਆਂ ਚੋਂ ਮੈਨੂੰ 2000 ਗਜ਼ ਦੇ ਇਕੱਲੇ ਪਲਾਟ ਮਿਲਣਗੇ, ਹੋਰ ਮੈਨੂੰ ਕੁਛ ਨਹੀਂ ਮਿਲਦਾ। ਕਿਸੇ ਦੇ ਮਨ 'ਚ ਇਹ ਹੋਵੇ ਵੀ 2 ਕਰੋੜ ਮਿਲੂ, 4 ਕਰੋੜ ਮਿਲੂਗਾ, ਠੇਕਾ ਮਿਲੂ, ਕੁਛ ਨਹੀਂ ਮਿਲਦਾ ਬਾਈ ਜੀ। ਜਿਵੇਂ ਰਿਲਾਇੰਸ ਦੇ ਪੰਪ ਬੰਦ ਪਏ ਰਹੇ ਤੇ ਨਾ, ਜਿਹੜੇ ਲੋਕਾਂ ਨੇ ਜ਼ਮੀਨਾਂ ਦਿੱਤੀਆਂ ਤੀਆਂ, ਉਹਨਾਂ ਦੇ ਵਿੱਚ ਐਗਰੀਮੈਂਟ ਹੋਏ ਹੋਏ ਤੇ ਕੁਛ ਥਾਵਾਂ ਦੇ ਉੱਪਰ ਵੀ ਜਿੰਨਾ ਟਾਈਮ ਪੰਪ ਚੱਲੂ, ਓਨਾ ਟਾਈਮ ਤੁਹਾਨੂੰ ਇੰਨਾ ਕਿਰਾਇਆ ਦੇਵਾਂਗੇ। ਲੋਕਾਂ ਨੇ ਕੇਸ ਕਰਤੇ ਜੀ ਰਿਲਾਇੰਸ ਵਾਲਿਆਂ ਤੇ, ਐਂ ਕਰਤਾ, ਵਾਹ ਕਰਤਾ, ਠੀਕ ਆ। ਉਹਦੇ ਵਿੱਚ ਪਾਲਿਸੀ 'ਚ ਪਹਿਲਾਂ ਹੀ ਲਿਖ ਲਿਆ ਵੀ ਜਿੰਨਾ ਟਾਈਮ ਗੌਰਮੈਂਟ ਨੇ ਵੀਰੇ ਲੈਂਡ ਪਾਲਿਸੀ ਸਕੀਮ ਦੇ ਵਿੱਚ ਇਹੀ ਆ ਵੀ ਜਿੰਨੀ ਤੁਹਾਡੀ ਜ਼ਮੀਨ ਆਊਗੀ, ਅੱਧੀ ਐਕਵਾਇਰ ਹੋਊਗੀ ਜਿਹੜੀ, ਉਹਦੇ ਵਿੱਚ ਕਲੋਨੀ ਕਟੂਗੀ। ਕਲੋਨੀ ਤਾਂ ਯਾਰ ਉਰੇ ਸਾਡੇ ਭਵਾਨੀਗੜ੍ਹ ਉਰੇ 20 ਕਲੋਨੀਆਂ ਕੱਟੀਆਂ ਪਈਆਂ ਨੇ, ਠੀਕ ਆ। ਕੋਈ ਕਲੋਨੀ ਕਾਮਯਾਬ ਹੋਊਗੀ, ਕੋਈ ਨਹੀਂ ਹੋਈ। ਮੰਨ ਲਓ ਜਿਹੜੀ ਮੇਰੀ ਜ਼ਮੀਨ 'ਚ ਆ ਗਈ, ਨਾ ਕਾਮਯਾਬ ਹੋਈ, ਫੇਰ ਮੈਂ ਕੀ ਕਰੂੰ 1000 ਗਜ਼ ਦੇ ਪਲਾਟ ਨੂੰ? ਹੋਰ ਕੁਛ ਨਹੀਂ ਮਿਲਦਾ ਵੀਰੇ, ਇਕੱਲਾ ਪਲਾਟ ਪਲਾਟ ਮਿਲੂ, 1000 ਗਜ਼ ਜਗ੍ਹਾ ਮਿਲੂ। ਜੇ ਭੈਣ ਚੋਦ ਦੀ ਦੇ ਪਿਛਲੇ ਪਾਸੇ ਦਿੱਤੀ ਫੇਰ? ਅੱਧੇ ਤਾਂ ਮੇਰੇ ਲਾਣੇਦਾਰ ਵਰਗੇ ਅਨਪੜ੍ਹ ਨੇ, ਜਿਨ੍ਹਾਂ ਨੂੰ ਗਲੀਆਂ ਨਾਲੀਆਂ ਦੀ ਰਜਿਸਟਰੀ ਕਰਾ ਕੇ ਫੇਰ। ਇਹ ਗੱਲਾਂ 'ਚ ਕੁਛ ਨਹੀਂ ਰੱਖਿਆ ਬਾਈ, ਜਿਹੜੀਆਂ ਭੇਡਾਂ ਨੇ, ਭਮੱਕੜ ਨੇ, ਆਪਦੀ ਸਮਝ ਆਪਦੇ ਲਵੇ ਰੱਖਿਆ ਕਰੋ, ਠੀਕ ਆ। ਕੋਈ ਕਿਸੇ ਨੂੰ 2 ਕਰੋੜ ਨਹੀਂ ਮਿਲਦਾ, 4 ਕਰੋੜ ਨਹੀਂ ਮਿਲਦਾ। ਹੱਥ ਬੰਨ੍ਹ ਕੇ ਬੇਨਤੀ ਆ, ਕਿਸੇ ਨਾਲ ਊਈਂ ਨਾ ਪੰਗਾ ਲੈ ਲਿਓ। ਅਗਲਾ ਅੱਕਿਆ ਬੈਠਾ ਗਾ, ਮੇਰੇ ਵਰਗੇ ਦੀਆਂ ਲਿਮਟਾਂ ਲੁਮਟਾਂ ਟੁੱਟੀਆਂ ਪਈਆਂ ਨੇ, ਊਈਂ ਦੁਖੀ ਹੋਏ ਹੋਏ ਆਂਗੇ, ਕਿਤੇ ਤੁਹਾਡਾ ਇੰਜਨ ਹੋ ਜੇ। ਧੰਨਵਾਦ ਜੀ।